All to news channel ਦੇ ਵਿੱਚ ਤੁਹਾਡਾ ਸਵਾਗਤ। ਬਟਾਲਾ ਨਜ਼ਦੀਕ Amritsar Pathankot ਨੈਸ਼ਨਲ ਹਾਈਵੇ ਤੇ ਵਾਪਰੇ ਹਾਦਸੇ ਦੇ ਵਿੱਚ ਤਿੰਨ ਨੌਜਵਾਨ ਦੋਸਤਾਂ ਦੀ ਹੋਈ ਮੌਤ, ਇੱਕ ਦੋਸਤ ਗੰਭੀਰ ਜ਼ਖਮੀ। ਇਹ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਬਟਾਲਾ ਨਜ਼ਦੀਕ ਕਸਬਾ ਨੌਸ਼ਹਿਰਾ ਮੱਝਾ ਸਿੰਘ ਵਿਖੇ ਸਵਿਫਟ ਡਿਜ਼ਾਇਰ ਕਾਰ ਇੱਕ ਟਰਾਲੀ ਦੇ ਪਿੱਛੇ ਜਾ ਕੇ ਟਕਰਾਈ, ਜਿਸ ਵਿੱਚ ਤਿੰਨ ਨੌਜਵਾਨ ਦੋਸਤਾਂ ਦੀ ਮੌਤ ਹੋ ਜਾਣ ਦੀ ਤੇ ਇੱਕ ਦੋਸਤ ਦੇ ਗੰਭੀਰ ਜ਼ਖਮੀ ਹੋਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਘਟਨਾ ਉਸ ਵੇਲੇ ਵਾਪਰੀ ਜਦੋਂ ਚਾਰੋਂ ਦੋਸਤ ਆਪਣੀ ਸਵਿਫਟ ਡਿਜ਼ਾਇਰ ਗੱਡੀ ਸਵਾਰ ਹੋ ਕੇ ਦੇਰ ਰਾਤ ਕਸਬਾ ਧਾਰੀਵਾਲ ਤੋਂ ਬਟਾਲੇ ਦੀ ਤਰਫ ਆ ਰਹੇ ਸੀ। ਹਾਦਸਾ ਇੰਨਾ ਭਿਆਨਕ ਸੀ ਕਿ ਸਵਿਫਟ ਗੱਡੀ ਦੇ ਪਰਖੱਚੇ ਉੱਡ ਗਏ ਤੇ ਮ੍ਰਿਤਕਾਂ ਨੂੰ ਗੱਡੀ ਕੱਟ ਕੇ ਗੱਡੀ ਵਿੱਚੋਂ ਕੱਢਣਾ ਪਿਆ। ਤਿੰਨੋਂ ਮ੍ਰਿਤਕ ਧਾਰੀਵਾਲ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਤਿੰਨ ਜਵਾਨ ਮੌਤਾਂ ਦੇ ਕਾਰਨ ਮ੍ਰਿਤਕਾਂ ਦੇ ਪਰਿਵਾਰ ਵਿੱਚ ਜਿੱਥੇ ਸੋਗ ਪਸਰ ਗਿਆ, ਉੱਥੇ ਹੀ ਇਲਾਕੇ ਦੇ ਵਿੱਚ ਵੀ ਗਮਗੀਨ ਮਾਹੌਲ ਨਜ਼ਰ ਆ ਰਿਹਾ ਹੈ। ਤਿੰਨੋਂ ਮ੍ਰਿਤਕਾਂ ਦੀਆਂ ਲਾਸ਼ਾਂ ਪੋਸਟਮਾਰਟਮ ਲਈ ਸਿਵਲ ਹਸਪਤਾਲ gurdaspur ਭੇਜ ਦਿੱਤੀਆਂ ਗਈਆਂ ਨੇ। ਤੁਸੀਂ ਦੇਖ ਰਹੇ ਹੋ all two news ਲਈ ਬਿਕਰਮਜੀਤ ਸਿੰਘ ਨਾਲ ਕਰਮਜੀਤ ਜੰਬਾ ਦੀ ਇਹ ਰਿਪੋਰਟ।
ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ, ਜਿਹਦੇ 'ਚ ਚਾਰ ਨੌਜਵਾਨ ਜੋ ਆਪਸ ਦੇ ਵਿੱਚ ਦੋਸਤ ਸਨ ਤੇ ਇੱਥੇ ਸ਼ਹਿਰ ਧਾਰੀਵਾਲ ਤੋਂ ਜਾ ਰਹੇ ਸੀ ਬਟਾਲਾ ਸਾਈਡ ਨੂੰ, ਤੇ ਬਹੁਤ ਹੀ ਮੰਦਭਾਗੀ ਘਟਨਾ ਵਾਪਰ ਗਈ ਕਿ ਅਜਿਹਾ ਭਿਆਨਕ ਹਾਦਸਾ ਵਾਪਰਿਆ ਕਿ ਤਿੰਨ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ, ਚੌਥਾ ਨੌਜਵਾਨ ਗੰਭੀਰ ਜ਼ਖਮੀ ਹੈ। ਤੇ ਅਸੀਂ ਅੱਜ ਇੱਥੇ ਕਿਸਾਨ ਤੇ ਜਵਾਨ ਭਲਾਈ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਪਰਿਵਾਰ ਦੇ ਨਾਲ ਪਰਿਵਾਰ ਦੇ ਦੁੱਖ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੇ ਹਾਂ, ਕਿਉਂਕਿ ਨੌਜਵਾਨ ਮੌਤ ਹੈ। ਜਾਣਾ ਤਾਂ ਇੱਥੋਂ ਚਾਹੇ ਕੋਈ ਸੌ ਸਾਲ ਉਮਰ ਭੋਗ ਕੇ ਜਾਵੇ, ਉਹਦਾ ਵੀ ਦੁੱਖ ਹੈ, ਪਰ ਅਜਿਹੀਆਂ ਜਿਹੜੀਆਂ ਨੌਜਵਾਨ ਮੌਤਾਂ ਹੁੰਦੀਆਂ ਨੇ, ਇਹ ਪਰਿਵਾਰ ਤੇ ਸਮਾਜ ਨੂੰ ਬਹੁਤ ਵੱਡੇ ਸਦਮੇ 'ਚ ਛੱਡ ਦਿੰਦੀਆਂ। ਸੋ ਇਹ ਜਿਵੇਂ ਬੱਚੀ ਹੈ ਉਹਦੀ ਛੋਟੀ ਜੀ, ਉਹਨਾਂ ਦੀ ਮਦਰ ਹੈ, ਵਾਈਫ ਹੈ ਉਹਨਾਂ ਦੀ, ਉਹਨਾਂ ਦੀ ਭੈਣ ਹੈ। ਸੋ ਇਹਨਾਂ ਸਾਰਿਆਂ ਨੂੰ ਹੌਸਲਾ ਦੇਣ ਵਾਸਤੇ ਪਹੁੰਚੇ ਹਾਂ। ਸੋ ਪਰਮਾਤਮਾ ਕਿਰਪਾ ਕਰਨ, ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।
ਤੇ ਨੌਜਵਾਨ ਸੀ ਜਿਹੜਾ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ, ਛੋਟਾ ਜਿਹਾ ਰੋਜ਼ਗਾਰ ਸੀ ਇਹਨਾਂ ਦਾ, ਤੇ ਹੁਣ ਉਹਦੇ ਜਾਣ ਤੋਂ ਬਾਅਦ ਉਹਦੇ ਪਰਿਵਾਰ ਦੀ ਰੋਜੀ ਰੋਟੀ ਦਾ ਜਿਹੜਾ ਉਹ ਬਹੁਤ ਔਖਾ ਹੋ ਗਿਆ। ਤੇ ਸੋ ਪਰਮਾਤਮਾ ਪਰਿਵਾਰ ਨੂੰ ਹੌਸਲਾ ਦੇਵੇ। ਕਹਿਣਾ ਇਸ ਤੋਂ ਵੱਧ ਕੁਛ ਨਹੀਂ ਹੁੰਦਾ, ਕਿਹਾ ਇਹੀ ਜਾਂਦਾ ਹੈ। ਪਰ ਅਜਿਹੀਆਂ ਮੌਤਾਂ ਦੇ ਉੱਤੇ, ਨੌਜਵਾਨ ਮੌਤਾਂ ਜਦੋਂ ਹੁੰਦੀਆਂ ਤੇ ਫਿਰ ਹੌਸਲਾ ਕਰਨਾ ਬੜਾ ਹੀ ਔਖਾ ਹੈ। ਲੱਕ ਤੋੜ ਕੇ ਰੱਖ ਜਾਂਦੀਆਂ ਨੇ ਅਜਿਹੀਆਂ ਮੌਤਾਂ।